ਦੋਸਤੋ, ਰੋਡ ਤੇ ਇੱਕ ਟਰੱਕ ਲੰਗਰ ਦੇ ਸਮਾਨ ਦਾ ਭਰਿਆ ਜਾ ਰਿਹਾ ਸੀ। ਉਸ ਟਰੱਕ ਵਿੱਚ ਕੁੱਲ ਦੋ ਬੰਦੇ ਸੀ। ਇੱਕ ਗੁਰਸਿੱਖ ਬੰਦਾ ਸੀ ਜਿਹੜਾ ਕਿ ਟਰੱਕ ਨੂੰ ਚਲਾ ਰਿਹਾ ਸੀ, ਜਿਹਦਾ ਨਾਂ ਸੀ ਗੁਰਮੀਤ, ਤੇ ਇੱਕ ਉਹਦੇ ਨਾਲ ਹੈਲਪਰ ਸੀ। ਐਸੇ ਤਰ੍ਹਾਂ ਦੋਵੇਂ ਟਰੱਕ ਨੂੰ ਲੈ ਕੇ ਜਾ ਰਹੇ ਸੀ। ਟਰੱਕ ਵਿੱਚ ਜਿਹੜਾ ਸਮਾਨ ਸੀ ਲੰਗਰ ਦਾ, ਉਹਨਾਂ ਨੇ ਆਪਦੇ ਪਿੰਡ ਵਿੱਚ ਲੈ ਕੇ ਜਾਣਾ ਸੀ। ਉੱਥੇ ਇੱਕ ਬਹੁਤ ਵੱਡਾ ਸਮਾਗਮ ਸੀ ਜਿਹਦੇ ਵਿੱਚ ਲੰਗਰ ਵਰਤਾਣਾ ਸੀ। ਐਸੇ ਤਰ੍ਹਾਂ ਉਹ ਟਰੱਕ ਇੱਕ ਰੋਡ ਤੇ ਲੈ ਕੇ ਜਾ ਰਹੇ ਸੀ। ਹੁਣ ਜਿਹੜਾ ਗੁਰਮੀਤ ਸਿੰਘ ਸੀ, ਉਹੀ ਟਰੱਕ ਦਾ ਮਾਲਕ ਸੀ। ਉਸ ਕੋਲੇ ਟਰੱਕ ਸੀ। ਉਹ ਇੱਕ ਵਧੀਆ ਗੁਰਸਿੱਖ ਬੰਦਾ ਸੀ। ਤਾਂ ਕਰਕੇ ਪਿੰਡ ਵਾਲਿਆਂ ਨੇ ਗੁਰਮੀਤ ਸਿੰਘ ਨੂੰ ਆਖਿਆ ਸੀ ਕਿ ਗੁਰਮੀਤ ਸਿੰਘਾ, ਤੇਰੀ ਡਿਊਟੀ ਲੱਗੀ ਹੈ ਲੰਗਰ ਲਿਆਉਣ ਵਾਸਤੇ, ਤੂੰ ਹੀ ਸ਼ਹਿਰ ਜਾ ਕੇ ਆਪਦੇ ਟਰੱਕ 'ਚ ਲੰਗਰ ਦਾ ਸਮਾਨ ਲੋਡ ਕਰਕੇ ਲਿਆਣਾ ਹੈ। ਤਾਂ ਫਿਰ ਗੁਰਮੀਤ ਵੀ ਅੱਗੋਂ ਉਹਨਾਂ ਨੂੰ ਕਹਿੰਦਾ ਹੈ ਕਿ ਜੇ ਮੇਰੀ ਡਿਊਟੀ ਲਾਈ ਹੈ ਤਾਂ ਮੈਂ ਆਪਦੀ ਆ ਡਿਊਟੀ ਚੰਗੀ ਤਰ੍ਹਾਂ ਨਿਭਾਵਾਂਗਾ। ਤੇ ਇਸ ਵਾਸਤੇ ਗੁਰਮੀਤ ਸਿੰਘ ਪਿੰਡ ਵਾਲੇ ਕੋਲੇ ਕੋਈ ਪੈਸੇ ਵੀ ਨਹੀਂ ਲੈਂਦਾ। ਉਹ ਟਰੱਕ ਵਿੱਚ ਲੰਗਰ ਦਾ ਸਮਾਨ ਫਰੀ ਲਿਆਉਣ ਵਾਸਤੇ ਤਿਆਰ ਹੋ ਗਿਆ ਸੀ ਤੇ ਉਸ ਨੂੰ ਪ੍ਰਬੰਧਕ ਕਮੇਟੀ ਨੇ ਪੈਸੇ ਦੇਣੇ ਚਾਹੇ ਸੀ, ਪਰ ਉਸਨੇ ਮਨਾ ਕਰ ਦਿੱਤਾ ਸੀ ਤੇ ਕਿਹਾ ਸੀ ਕਿ ਇਹ ਸੇਵਾ ਦਾ ਮੌਕਾ ਮੈਨੂੰ ਦਿਓ, ਮੈਂ ਆਪ ਹੀ ਸਮਾਨ ਇੱਥੇ ਲਿਆ ਕੇ ਤੁਹਾਨੂੰ ਦੇ ਦੇਵਾਂਗਾ। ਐਸੇ ਤਰ੍ਹਾਂ ਉਹ ਸ਼ਹਿਰ ਜਾਂਦੇ ਨੇ ਤੇ ਸ਼ਹਿਰ ਤੋਂ ਸਾਰਾ ਲੰਗਰ ਦਾ ਸਮਾਨ ਭਰ ਕੇ ਟਰੱਕ 'ਚ ਤੇ ਟਰੱਕ ਲੈ ਕੇ ਦੋਨੇ ਜਣੇ ਰੋਡ ਤੇ ਆ ਰਹੇ ਸੀ। ਤਾਂ ਜਿਵੇਂ ਉਹ ਥੋੜੀ ਦੂਰ ਆਉਂਦੇ ਨੇ ਤਾਂ ਰੋਡ ਤੇ ਇੱਕ ਨਾਕਾ ਆ ਜਾਂਦਾ ਹੈ। ਨਾਕੇ ਤੇ ਰੋਡ ਤੇ ਇੱਕ ਪੁਲਿਸ ਵਾਲਾ ਖੜਿਆ ਸੀ ਤੇ ਬਾਕੀ ਪੁਲਿਸ ਵਾਲੇ ਥੋੜੀ ਜਿਹੀ ਪਿੱਛੇ ਸੀ। ਐਸੇ ਤਰ੍ਹਾਂ ਪੁਲਿਸ ਵਾਲਾ ਉਹ ਟਰੱਕ ਨੂੰ ਰੁਕਣ ਦਾ ਇਸ਼ਾਰਾ ਕਰਦਾ ਹੈ। ਤਾਂ ਫਿਰ ਗੁਰਮੀਤ ਸਿੰਘ ਆਪਦੇ ਟਰੱਕ ਨੂੰ ਇੱਕ ਸਾਈਡ ਤੇ ਲਾ ਦਿੰਦਾ ਹੈ ਤੇ ਉਸ ਪੁਲਿਸ ਵਾਲੇ ਨੂੰ ਕਹਿੰਦਾ ਹੈ ਕਿ ਹਾਂਜੀ ਸਾਹਿਬ ਜੀ, ਦੱਸੋ ਕੀ ਗੱਲ ਹੈ? ਤਾਂ ਫਿਰ ਅੱਗੋਂ ਪੁਲਿਸ ਵਾਲਾ ਕਹਿੰਦਾ ਹੈ ਕਿ ਟਰੱਕ 'ਚ ਕੀ ਭਰਿਆ ਹੈ, ਮੈਨੂੰ ਦਿਖਾਓ। ਤਾਂ ਫਿਰ ਹੈਲਪਰ ਥੱਲੇ ਉਤਰਦਾ ਹੈ ਤੇ ਉਸ ਪੁਲਿਸ ਵਾਲੇ ਨੂੰ ਦਿਖਾਉਂਦਾ ਹੈ ਕਿ ਟਰੱਕ ਵਿੱਚ ਲੰਗਰ ਦਾ ਸਮਾਨ ਭਰਿਆ ਹੈ। ਤੇ ਨਾਲੇ ਉਹ ਪੁਲਿਸ ਵਾਲੇ ਨੂੰ ਕਹਿੰਦੇ ਨੇ ਕਿ ਅਸੀਂ ਲੰਗਰ ਦਾ ਸਮਾਨ ਲੈ ਕੇ ਜਾ ਰਹੇ ਹਾਂ, ਸਾਡੇ ਪਿੰਡ 'ਚ ਇੱਕ ਬਹੁਤ ਵੱਡਾ ਸਮਾਗਮ ਹੈ, ਉੱਥੇ ਇਹ ਲੰਗਰ ਵਰਤਾਇਆ ਜਾਣਾ ਹੈ, ਤਾਂ ਕਰਕੇ ਸਾਨੂੰ ਜਾਣ ਦਿਓ, ਅਸੀਂ ਪਹਿਲਾਂ ਹੀ ਲੇਟ ਹੋ ਗਏ ਹਾਂ। ਕਿਉਂਕਿ ਗੁਰਮੀਤ ਸਿੰਘ ਸਮਾਨ ਲੱਦਣ ਕਰਕੇ ਥੋੜਾ ਜਿਹਾ ਲੇਟ ਹੋ ਗਿਆ ਸੀ, ਇਸ ਕਰਕੇ ਉਹ ਛੇਤੀ ਛੇਤੀ ਉਹ ਸਮਾਨ ਲੈ ਕੇ ਜਾ ਰਿਹਾ ਸੀ। ਪਰ ਉਹ ਪੁਲਿਸ ਵਾਲਾ ਕਹਿੰਦਾ ਹੈ ਕਿ ਪਹਿਲਾਂ ਟਰੱਕ ਦੇ ਕਾਗਜ਼ ਦਿਖਾਓ। ਤਾਂ ਫਿਰ ਗੁਰਮੀਤ ਸਿੰਘ ਟਰੱਕ ਦੇ ਕਾਗਜ਼ ਲੈ ਕੇ ਟਰੱਕ ਤੋਂ ਥੱਲੇ ਉਤਰ ਆਉਂਦਾ ਹੈ ਤੇ ਉਹ ਪੁਲਿਸ ਵਾਲੇ ਨੂੰ ਕਹਿੰਦਾ ਹੈ ਕਿ ਲਿਓ ਜੀ ਸਾਹਿਬ ਜੀ, ਤੁਸੀਂ ਟਰੱਕ ਦੇ ਕਾਗਜ਼ ਚੈੱਕ ਕਰ ਲਓ, ਇਹ ਟਰੱਕ ਦੇ ਸਾਰੇ ਕਾਗਜ਼ ਪੂਰੇ ਹੈ, ਅਸੀਂ ਕਾਗਜ਼ ਹਮੇਸ਼ਾ ਅਪ ਟੂ ਡੇਟ ਰੱਖਦੇ ਹਾਂ। ਤਾਂ ਫਿਰ ਉਹ ਪੁਲਿਸ ਵਾਲਾ ਟਰੱਕ ਦੇ ਕਾਗਜ਼ ਚੈੱਕ ਕਰਨ ਲੱਗ ਜਾਂਦਾ ਹੈ। ਤਾਂ ਫਿਰ ਉਹ ਕਾਗਜ਼ ਚੈੱਕ ਕਰਦਾ ਕਰਦਾ ਉਹ ਕਾਗਜ਼ ਲੈ ਕੇ ਵੱਡੇ ਸਾਹਿਬ ਕੋਲੇ ਚਲਾ ਜਾਂਦਾ ਹੈ। ਹੁਣ ਵੱਡਾ ਸਾਹਿਬ ਵੀ ਪਹਿਲਾਂ ਇੱਕ ਸਾਧਨ ਦੇ ਕਾਗਜ਼ ਚੈੱਕ ਕਰ ਰਿਹਾ ਸੀ, ਤਾਂ ਕਰਕੇ ਉਹ ਉਸ ਕੋਲੇ ਲਿਜਾ ਕੇ ਉਸ ਟਰੱਕ ਦੇ ਕਾਗਜ਼ ਰੱਖ ਦਿੰਦਾ ਹੈ। ਵੱਡਾ ਸਾਹਿਬ ਪਹਿਲਾਂ ਤਾਂ ਉਸ ਸਾਧਨ ਦੇ ਕਾਗਜ਼ ਚੈੱਕ ਕਰਦਾ ਹੈ ਤੇ ਉਸ ਤੋਂ ਬਾਅਦ ਉਹ ਗੁਰਮੀਤ ਵਾਲੇ ਕਾਗਜ਼ ਫੜ ਲੈਂਦਾ ਹੈ। ਗੁਰਮੀਤ ਵਾਲੇ ਕਾਗਜ਼ ਫੜ ਕੇ ਕਹਿੰਦਾ, ਹਾਂਜੀ ਦੱਸੋ ਉਹ ਕਿਸ ਦੇ ਕਾਗਜ਼ ਨੇ? ਤਾਂ ਫਿਰ ਪੁਲਿਸ ਵਾਲਾ ਕਹਿੰਦਾ ਹੈ ਕਿ ਅੱਜ ਜਿਹੜਾ ਸਾਹਮਣੇ ਟਰੱਕ ਖੜ੍ਹਾ ਹੈ, ਇਹ ਉਸੇ ਦੇ ਕਾਗਜ਼ ਨੇ ਤੇ ਇਸ ਟਰੱਕ ਵਿੱਚ ਲੰਗਰ ਦਾ ਸਮਾਨ ਹੈ ਤੇ ਇਹ ਲੰਗਰ ਦਾ ਸਮਾਨ ਆਪਦੇ ਪਿੰਡ ਲੈ ਕੇ ਜਾ ਰਹੇ ਨੇ। ਇਹਨਾਂ ਦਾ ਕਹਿਣਾ ਹੈ ਉੱਥੇ ਬਹੁਤ ਵੱਡਾ ਸਮਾਗਮ ਹੈ, ਉੱਥੇ ਇਹ ਲੰਗਰ ਵਰਤਾਇਆ ਜਾਵੇਗਾ। ਹੁਣ ਜਿਹੜਾ ਵੱਡਾ ਸਾਹਿਬ ਸੀ ਤਾਂ ਫਿਰ ਇੱਕ ਨਿਗਾਹ ਟਰੱਕ ਵਨੀ ਮਾਰਦਾ ਹੈ ਤੇ ਫਿਰ ਇੱਕ ਨਿਗਾਹ ਉਹ ਗੁਰਮੀਤ ਵਨੀ ਮਾਰਦਾ ਹੈ। ਤਾਂ ਫਿਰ ਗੁਰਮੀਤ ਕਹਿੰਦਾ, ਸਾਹਿਬ ਜੀ ਸਾਨੂੰ ਜਾਣ ਦਿਓ, ਅਸੀਂ ਲੇਟ ਹੋ ਰਹੇ ਹਾਂ, ਇਹ ਲੰਗਰ ਅਸੀਂ ਟਾਈਮ ਤੇ ਪਹੁੰਚਾਉਣਾ ਹੈ। ਤਾਂ ਫਿਰ ਜਿਹੜਾ ਉਹ ਪੁਲਿਸ ਵਾਲਾ ਹੁੰਦਾ ਹੈ, ਜਿਹੜਾ ਵੱਡਾ ਸਾਹਿਬ ਹੁੰਦਾ ਹੈ, ਉਹ ਕਹਿੰਦਾ ਇੱਕ ਵਾਰ ਰੁਕ ਜਾਓ, ਅਸੀਂ ਤੁਹਾਡੇ ਕਾਗਜ਼ ਚੈੱਕ ਕਰ ਲਈਏ, ਫਿਰ ਹੀ ਤੁਹਾਨੂੰ ਇੱਥੋਂ ਜਾਣ ਦਿੱਤਾ ਜਾਵੇਗਾ। ਤਾਂ ਫਿਰ ਉਹ ਵੱਡਾ ਸਾਹਿਬ ਟਰੱਕ ਦੇ ਕਾਗਜ਼ ਚੈੱਕ ਕਰਨ ਲੱਗ ਜਾਂਦਾ ਹੈ।
ਹੁਣ ਵੱਡੇ ਸਾਹਿਬ ਦੀ ਨੀਤ 'ਚ ਖੋਟ ਸੀ, ਕਿਉਂਕਿ ਉਹ ਪੈਸੇ ਮਾਂਜਣਾ ਚਾਹੁੰਦਾ ਸੀ। ਐਸੇ ਤਰ੍ਹਾਂ ਉਹ ਹਰੇਕ ਸਾਧਨ ਕੋਲੇ ਪੈਸੇ ਮੰਗਦਾ ਸੀ ਤੇ ਉਸ ਨਾਕੇ ਤੋਂ ਕਿਸੇ ਨੂੰ ਸੁੱਕਾ ਨਹੀਂ ਜਾਣ ਦਿੰਦਾ ਸੀ। ਉਹਨਾਂ ਨੂੰ ਪੈਸਿਆਂ ਤੋਂ ਸਿਵਾਏ ਕੁਝ ਨਹੀਂ ਦਿਖਦਾ ਸੀ। ਉਹ ਇਹ ਵੀ ਨਹੀਂ ਸੋਚਦੇ ਕਿ ਇਹ ਸਮਾਨ ਚੰਗੇ ਕੰਮ ਵਾਸਤੇ ਜਾ ਰਿਹਾ ਹੈ ਜਾਂ ਮਾੜੇ ਕੰਮ ਵਾਸਤੇ ਜਾ ਰਿਹਾ ਹੈ। ਬਸ ਉਹਨਾਂ ਦੇ ਤਾਂ ਅੱਖਾਂ ਤੇ ਲਾਲਚ ਦੀ ਪੱਟੀ ਬੰਨੀ ਹੋਈ ਸੀ, ਤਾਂ ਕਰਕੇ ਉਹ ਕਿਸੇ ਨੂੰ ਨਹੀਂ ਜਾਣ ਦਿੰਦੇ ਸੀ। ਐਸੇ ਤਰ੍ਹਾਂ ਉਹ ਗੁਰਮੀਤ ਨੂੰ ਵੀ ਫਸਾਉਣਾ ਚਾਹੁੰਦੇ ਨੇ। ਤਾਂ ਫਿਰ ਵੱਡਾ ਸਾਹਿਬ ਕਾਗਜ਼ ਚੈੱਕ ਕਰਕੇ ਕਹਿੰਦਾ ਹੈ ਕਿ ਤੁਹਾਡੇ ਕਾਗਜ਼ਾਤ ਪੂਰੇ ਨਹੀਂ ਹੈ, ਇਸ ਕਰਕੇ ਤੁਹਾਨੂੰ ਜੁਰਮਾਨਾ ਦੇਣਾ ਪਵੇਗਾ। ਹੁਣ ਗੁਰਮੀਤ ਕਹਿੰਦਾ ਹੈ ਕਿ ਸਾਹਿਬ ਜੀ, ਮੇਰੇ ਸਾਰੇ ਕਾਗਜ਼ ਪੂਰੇ ਨੇ ਤੇ ਅਸੀਂ ਇੱਕ ਚੰਗੇ ਕੰਮ ਵਾਸਤੇ ਜਾ ਰਹੇ ਹਾਂ, ਅਸੀਂ ਲੰਗਰ ਦਾ ਸਮਾਨ ਲੈ ਕੇ ਜਾ ਰਹੇ ਹਾਂ, ਅਸੀਂ ਕਿਸੇ ਦਾ ਕੁਝ ਮਾੜਾ ਨਹੀਂ ਕਰ ਰਹੇ, ਇਹ ਅਸੀਂ ਆਪਦੇ ਫਾਇਦੇ ਵਾਸਤੇ ਨਹੀਂ ਕਰ ਰਹੇ, ਇਹ ਲੋਕਾਂ ਦਾ ਫਾਇਦਾ ਹੈ ਤੇ ਲੋਕਾਂ ਨੂੰ ਲੰਗਰ ਛਕਾਇਆ ਜਾਣਾ ਹੈ। ਪਰ ਵੱਡਾ ਸਾਹਿਬ ਕੁਝ ਨਹੀਂ ਸੁਣਦਾ। ਉਹ ਕਹਿੰਦਾ ਹੈ ਕਿ ਮੈਨੂੰ ਕੁਝ ਨਹੀਂ ਪਤਾ, ਇਹ ਟਰੱਕ ਦੇ ਕਾਗਜ਼ ਨਹੀਂ ਪੂਰੇ ਹੈ, ਜੁਰਮਾਨਾ ਤਾਂ ਦੇਣਾ ਹੀ ਪਵੇਗਾ। ਤਾਂ ਫਿਰ ਗੁਰਮੀਤ ਪੁੱਛ ਲੈਂਦਾ ਹੈ, ਹਾਂ ਦੱਸੋ ਸਾਹਿਬ ਜੀ, ਜੁਰਮਾਨਾ ਕਿੰਨਾ ਲੱਗੇਗਾ? ਤਾਂ ਫਿਰ ਉਹ ਵੱਡਾ ਸਾਹਿਬ ਕਹਿੰਦਾ ਹੈ ਕਿ ਜੁਰਮਾਨਾ ਘੱਟ ਤੋਂ ਘੱਟ ਲੱਖ ਰੁਪਏ ਜੁਰਮਾਨਾ ਲੱਗੇਗਾ, ਤੁਸੀਂ ਇੱਥੇ ਲੱਖ ਰੁਪਇਆ ਭਰ ਜਾਓਗੇ ਤਾਂ ਫਿਰ ਤੁਹਾਡਾ ਟਰੱਕ ਹੀ ਜਾਣ ਦਿੱਤਾ ਜਾਵੇਗਾ। ਹੁਣ ਜਿਵੇਂ ਲੱਖ ਰੁਪਏ ਦਾ ਨਾਂ ਗੁਰਮੀਤ ਸਿੰਘ ਨੇ ਸੁਣਿਆ ਸੀ ਤਾਂ ਉਸ ਨੂੰ ਆਪਦੇ ਕੰਨਾਂ ਤੇ ਯਕੀਨ ਨਹੀਂ ਹੋਇਆ, ਇੰਨਾ ਜ਼ਿਆਦਾ ਜੁਰਮਾਨਾ, ਉਹਦੇ ਕਾਗਜ਼ ਵੀ ਪੂਰੇ ਨੇ ਫਿਰ ਵੀ ਇੰਨਾ ਜ਼ਿਆਦਾ ਜੁਰਮਾਨਾ। ਤਾਂ ਫਿਰ ਇੱਕਦਮ ਹੈਰਾਨ ਹੋ ਕੇ ਪੁੱਛਦਾ ਹੈ ਕਿ ਸਾਹਿਬ ਜੀ, ਇੰਨਾ ਜ਼ਿਆਦਾ ਜੁਰਮਾਨਾ ਕਿਸ ਗੱਲ ਦਾ? ਮੇਰੇ ਤਾਂ ਕਾਗਜ਼ ਵੀ ਪੂਰੇ ਨੇ ਤੇ ਮੈਂ ਸਮਾਨ ਵੀ ਚੰਗੇ ਕੰਮ ਵਾਸਤੇ ਲੈ ਕੇ ਜਾ ਰਿਹਾ, ਫਿਰ ਵੀ ਇੰਨਾ ਜ਼ਿਆਦਾ ਜੁਰਮਾਨਾ। ਹੁਣ ਜੋ ਵੱਡਾ ਸਾਹਿਬ ਹੁੰਦਾ ਹੈ ਉਹ ਉਸ ਨੂੰ ਕਹਿ ਦਿੰਦਾ ਹੈ ਕਿ ਤੁਹਾਡੇ ਕਾਗਜ਼ ਪੂਰੇ ਨਹੀਂ ਹੈ, ਇਹ ਜੁਰਮਾਨਾ ਤਾਂ ਲੱਗੇਗਾ ਹੀ ਲੱਗੇਗਾ, ਨਹੀਂ ਤਾਂ ਇੱਥੋਂ ਟਰੱਕ ਨਹੀਂ ਜਾਣ ਦਿੱਤਾ ਜਾਵੇਗਾ। ਤਾਂ ਫਿਰ ਗੁਰਮੀਤ ਸਿੰਘ ਵੱਡੇ ਸਾਹਿਬ ਨੂੰ ਇੱਕ ਵਾਰ ਫੇਰ ਸਮਝਾਉਂਦਾ ਹੈ ਤੇ ਕਹਿੰਦਾ ਹੈ ਕਿ ਸਾਹਿਬ ਜੀ, ਤੁਸੀਂ ਇਹ ਤਾਂ ਦੇਖੋ ਕਿ ਇਹ ਸਮਾਨ ਕਿਸ ਵਾਸਤੇ ਜਾ ਰਿਹਾ ਹੈ, ਇਹ ਲੰਗਰ ਦਾ ਸਮਾਨ ਹੈ, ਤੁਸੀਂ ਚੈੱਕ ਕਰ ਸਕਦੇ ਹੋ, ਇਹ ਲੰਗਰ ਲੋਕਾਂ 'ਚ ਵਰਤਾਇਆ ਜਾਣਾ ਹੈ ਤੇ ਲੋਕਾਂ ਦੀ ਅਸੀਂ ਸੇਵਾ ਕਰਨੀ ਹੈ। ਸਾਡੇ ਪਿੰਡ 'ਚ ਵੱਡਾ ਸਮਾਗਮ ਹੈ, ਉੱਥੇ ਹੀ ਸਾਰਾ ਸਮਾਨ ਜਾ ਰਿਹਾ ਹੈ, ਤੁਸੀਂ ਚਾਹੇ ਤਾਂ ਚੰਗੀ ਤਰ੍ਹਾਂ ਚੈੱਕ ਕਰ ਸਕਦੇ ਹੋ। ਅਸੀਂ ਕੋਈ ਐਡਾ ਗੈਰ ਕਾਨੂੰਨੀ ਧੰਦਾ ਨਹੀਂ ਕਰਨ ਲੱਗ ਰਹੇ ਜਿਹੜਾ ਕਿ ਅਸੀਂ ਚੋਰੀ ਛੁਪੇ ਲੈ ਜਾਂਗੇ, ਅਸੀਂ ਤਾਂ ਸਿੱਧੇ ਤੁਹਾਡੇ ਸਾਹਮਣੇ ਇਹ ਲੈ ਕੇ ਜਾ ਰਹੇ ਹਾਂ, ਤੁਸੀਂ ਇਸ ਨੂੰ ਬਕਾਇਦਾ ਚੈੱਕ ਕਰ ਲਓ ਤੇ ਸਾਨੂੰ ਜਾਣ ਦਿਓ। ਫਿਰ ਵੱਡਾ ਸਾਹਿਬ ਕਹਿੰਦਾ ਹੈ ਕਿ ਤੁਹਾਨੂੰ ਐਵੇਂ ਕਿਵੇਂ ਜਾਣ ਦਈਏ, ਬਿਨਾਂ ਜੁਰਮਾਨਾ ਭਰੇ ਤੋਂ ਤੁਹਾਨੂੰ ਨਹੀਂ ਜਾਣ ਦਿੱਤਾ ਜਾਵੇਗਾ, ਚਾਹੇ ਤੁਸੀਂ ਕੁਝ ਵੀ ਲੈ ਕੇ ਜਾ ਰਹੇ ਹੋ, ਸਾਨੂੰ ਇਸ ਚੀਜ਼ ਨਾਲ ਕੋਈ ਮਤਲਬ ਨਹੀਂ ਹੈ, ਤੁਹਾਡੇ ਕਾਗਜ਼ਾਂ 'ਚ ਕਮੀ ਹੈ ਤਾਂ ਕਰਕੇ ਜੁਰਮਾਨਾ ਤਾਂ ਭਰਨਾ ਹੀ ਪਵੇਗਾ। ਫਿਰ ਗੁਰਮੀਤ ਸਿੰਘ ਕੋਲ ਇੱਕ ਪੁਲਿਸ ਵਾਲਾ ਆਉਂਦਾ ਹੈ ਤੇ ਹੌਲੀ ਜਿਹੀ ਉਹਦੇ ਕੰਨ 'ਚ ਕਹਿੰਦਾ ਹੈ ਕਿ ਜੇ 60-70 ਹਜ਼ਾਰ ਰੁਪਏ ਦੇ ਸਕਦੇ ਹੋ ਤਾਂ ਮੈਂ ਵੱਡੇ ਸਾਹਿਬ ਨਾਲ ਗੱਲ ਕਰ ਸਕਦਾ, ਇਸੇ ਤਰ੍ਹਾਂ ਤੁਹਾਨੂੰ 20-30 ਹਜ਼ਾਰ ਦੀ ਛੂਟ ਹੋ ਜਾਏਗੀ ਤਾਂ ਤੁਸੀਂ ਫਿਰ ਇੱਥੋਂ ਜਾ ਸਕਦੇ ਹੋ। ਜਿਵੇਂ ਇਹ ਗੱਲ ਗੁਰਮੀਤ ਸਿੰਘ ਨੇ ਸੁਣੀ ਸੀ ਤਾਂ ਗੁਰਮੀਤ ਸਿੰਘ ਕਹਿੰਦਾ ਹੈ ਕਿ ਇਹ ਤਾਂ ਸਾਡੇ ਨਾਲ ਧੱਕਾ ਹੋਇਆ, ਇਹ ਤਾਂ ਸਰਾਸਰ ਨਾਇਨਸਾਫੀ ਹੈ, ਅਸੀਂ ਸਮਾਨ ਵੀ ਲੰਗਰ ਵਾਸਤੇ ਲਿਜਾਣ ਲੱਗ ਰਹੇ ਹਾਂ, ਤੁਸੀਂ ਸਾਡੇ ਕੋਲ ਹੀ 60-70 ਹਜ਼ਾਰ ਰੁਪਏ ਮੰਗਣ ਲੱਗ ਰਹੇ ਹੋ, ਉਹ ਵੀ ਸਾਰੇ ਦੇ ਸਾਰੇ ਨਜਾਇਜ਼, ਕਿਉਂਕਿ ਮੇਰੇ ਕਾਗਜ਼ ਨਾ ਪੂਰੇ ਹੁੰਦੇ ਫਿਰ ਵੀ ਮੈਂ ਤੁਹਾਡੀ ਗੱਲ ਮੰਨ ਲੈਂਦਾ, ਪਰ ਮੇਰੇ ਤਾਂ ਸਾਰੇ ਕਾਗਜ਼ ਪੂਰੇ ਨੇ, ਫਿਰ ਮੈਨੂੰ ਕਿਸ ਗੱਲ ਦਾ ਡਰ। ਤਾਂ ਫਿਰ ਉਹ ਕਹਿੰਦਾ ਹੈ ਕਿ ਅਸੀਂ ਪੈਸੇ ਨਹੀਂ ਦੇਣੇ। ਤਾਂ ਫਿਰ ਉਹ ਪੁਲਿਸ ਵਾਲਾ ਕਹਿੰਦਾ ਹੈ ਕਿ ਜੇ ਤੁਸੀਂ ਜੁਰਮਾਨਾ ਨਹੀਂ ਭਰੋਗੇ ਤਾਂ ਤੁਹਾਡਾ ਟਰੱਕ ਸੀਜ਼ ਕਰ ਦਿੱਤਾ ਜਾਵੇਗਾ, ਉਸ ਤੋਂ ਬਾਅਦ ਥਾਣੇ ਲਿਜਾਇਆ ਜਾਵੇਗਾ, ਬਾਅਦ 'ਚ ਤੁਸੀਂ ਕੋਰਟ 'ਚ ਇਸ ਨੂੰ ਛੁਡਾ ਸਕੋਗੇ। ਇਸ ਤਰ੍ਹਾਂ ਪੁਲਿਸ ਵਾਲੇ ਨੇ ਗੁਰਮੀਤ ਸਿੰਘ ਨੂੰ ਇੱਕ ਤਰ੍ਹਾਂ ਧਮਕੀ ਦਿੱਤੀ ਸੀ ਵੀ ਇਹ ਫਸ ਜਾਣਗੇ ਤੇ ਪੈਸੇ ਦੇ ਦੇਣਗੇ, ਕਿਉਂਕਿ ਉਹਨਾਂ ਦਾ ਦਿਨ ਰਾਤ ਆਹੀ ਕੰਮ ਸੀ, ਕਿਵੇਂ ਨਾ ਕਿਵੇਂ ਡਰਾ ਕੇ ਉਹ ਲੋਕਾਂ ਕੋਲੇ ਪੈਸੇ ਲੈਂਦੇ ਸੀ, ਪਰ ਉਹਨਾਂ ਨੂੰ ਨਹੀਂ ਪਤਾ ਸੀ ਕਿ ਇਹ ਮੈਟਰ ਉਹਨਾਂ ਵਾਸਤੇ ਬਹੁਤ ਮਹਿੰਗਾ ਪੈਣ ਵਾਲਾ ਹੈ। ਫਿਰ ਗੁਰਮੀਤ ਸਿੰਘ ਉੱਥੋਂ ਆਪਦੇ ਟਰੱਕ ਕੋਲੇ ਆ ਜਾਂਦਾ ਹੈ ਤੇ ਆ ਕੇ ਆਪਦੇ ਹੈਲਪਰ ਨੂੰ ਸਾਰੀ ਗੱਲ ਦੱਸਦਾ ਹੈ ਤੇ ਉਸ ਨੂੰ ਪੁੱਛਦਾ ਹੈ ਕਿ ਹੁਣ ਕੀ ਕੀਤਾ ਜਾਵੇ, ਹੁਣ ਤਾਂ ਆਪਾਂ ਫਸ ਗਏ ਹਾਂ, ਇਹ ਕਮ ਸੇ ਇਹ ਲੱਖ ਰੁਪਏ ਆਪਣੇ ਕੋਲੇ ਜੁਰਮਾਨਾ ਮੰਗ ਰਹੇ ਨੇ ਤੇ ਐਵੇਂ ਇਹ ਸਾਨੂੰ ਜਾਣ ਨਹੀਂ ਦੇ ਰਹੇ। ਤਾਂ ਫਿਰ ਉਹ ਸੋਚਦੇ ਨੇ ਕਿ ਕਿਉਂ ਨਾ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਸਾਰੀ ਗੱਲ ਦੱਸੀ ਜਾਵੇ। ਤਾਂ ਫਿਰ ਉਹ ਆਪਦੇ ਪਿੰਡ 'ਚ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਿਹੜਾ ਪ੍ਰਧਾਨ ਹੁੰਦਾ ਹੈ, ਉਸ ਨੂੰ ਫੋਨ ਲਾਉਂਦੇ ਨੇ ਤੇ ਉਸ ਨੂੰ ਫੋਨ ਲਾ ਕੇ ਸਾਰੀ ਗੱਲ ਦੱਸਦੇ ਨੇ ਕਿ ਇਸ ਤਰ੍ਹਾਂ ਇਸ ਤਰ੍ਹਾਂ ਟਰੱਕ ਰੋਕ ਲਿੱਤਾ ਹੈ ਤੇ 1 ਲੱਖ ਰੁਪਏ ਜੁਰਮਾਨਾ ਮੰਗ ਰਹੇ ਨੇ। ਤੇ ਉਹ ਗੱਲ ਵੀ ਨਹੀਂ ਹੈ ਕਿ ਮੇਰੇ ਟਰੱਕ ਦੇ ਕਾਗਜ਼ ਪੂਰੇ ਨਹੀਂ ਹੈ, ਮੈਂ ਹਮੇਸ਼ਾ ਟਰੱਕ ਚਲਾਉਂਦਾ, ਟਰੱਕ ਦੇ ਕਾਗਜ਼ ਮੇਰੇ ਜਮਾਂ ਕੰਪਲੀਟ ਨੇ, ਸਾਡੇ ਟਰੱਕ 'ਚ ਤੇ ਸਾਡੇ 'ਚ ਕੋਈ ਕਮੀ ਨਹੀਂ ਹੈ, ਵੈਸੇ ਪੈਸੇ ਲੈਣ ਦੇ ਮਾਰੇ ਇਸ ਤਰ੍ਹਾਂ ਕਰ ਰਹੇ ਨੇ। ਹੁਣ ਜਿਵੇਂ ਹੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੇ ਇਹ ਗੱਲ ਸੁਣੀ ਸੀ ਤਾਂ ਉਸ ਨੂੰ ਵੀ ਗੁੱਸਾ ਆਉਂਦਾ ਹੈ ਕਿ ਲੰਗਰ ਵਾਸਤੇ ਜੋ ਸਮਾਨ ਲੈ ਕੇ ਆ ਰਹੇ ਹਾਂ ਉਸੇ ਤੇ ਇਹ ਲੋਕ ਕਾਰਵਾਈ ਕਰ ਰਹੇ ਨੇ, ਇਹਨਾਂ ਨਾਲ ਆਪ ਨੇ ਚੰਗਾ ਤਾਂ ਕੀ ਕਰਨਾ, ਇਹ ਦੂਜਿਆਂ ਨੂੰ ਵੀ ਚੰਗਾ ਨਹੀਂ ਕਰਨ ਦੇ ਰਹੇ। ਕਿਉਂਕਿ ਦੁਨੀਆ ਤਰ੍ਹਾਂ ਤਰ੍ਹਾਂ ਦੀ ਹੁੰਦੀ ਹੈ, ਕੁਝ ਲੋਕ ਚੰਗਾ ਸੋਚਦੇ ਨੇ ਤੇ ਕੁਝ ਲੋਕਾਂ ਦੇ ਅੱਖਾਂ ਅੱਗੇ ਲਾਲਚ ਦੀ ਪੱਟੀ ਬੰਨੀ ਹੁੰਦੀ ਹੈ, ਉਹਨਾਂ ਨੂੰ ਕੁਝ ਨਹੀਂ ਦਿਸਦਾ। ਐਸੇ ਤਰ੍ਹਾਂ ਹੁਣ ਪੁਲਿਸ ਵਾਲਿਆਂ ਨੂੰ ਤੇ ਵੱਡੇ ਸਾਹਿਬ ਨੂੰ ਕੁਝ ਨਹੀਂ ਦੇਖਣ ਲੱਗ ਰਿਹਾ ਸੀ, ਐਸੇ ਤਰ੍ਹਾਂ ਉਹ ਵੀ ਗੁਰਮੀਤ ਨਾਲ ਧੱਕਾ ਕਰ ਰਹੇ ਸੀ। ਤਾਂ ਫਿਰ ਹੁਣ ਗੁਰਦੁਆਰਾ ਪ੍ਰਬੰਧਕ ਕਮੇਟੀ ਸੋਚਾਂ 'ਚ ਪੈ ਜਾਂਦੀ ਹੈ ਕਿ ਹੁਣ ਕੀ ਕੀਤਾ ਜਾਵੇ। ਤਾਂ ਫਿਰ ਉਸ ਕਮੇਟੀ ਦਾ ਜੋ ਪ੍ਰਧਾਨ ਸੀ, ਉਸ ਪ੍ਰਧਾਨ ਦੇ ਥਾਣਾ ਇੰਚਾਰਜ ਨਾਲ ਚੰਗੇ ਸੰਬੰਧ ਸੀ, ਉਹ ਇੱਕ ਦੂਜੇ ਨੂੰ ਮਿਲਦੇ ਰਹਿੰਦੇ ਸੀ ਤੇ ਇੱਕ ਦੂਜੇ ਨਾਲ ਗੱਲਬਾਤ ਵੀ ਕਰਦੇ ਰਹਿੰਦੇ ਸੀ। ਤਾਂ ਫਿਰ ਉਹ ਪ੍ਰਧਾਨ ਥਾਣਾ ਇੰਚਾਰਜ ਨੂੰ ਫੋਨ ਲਾਉਂਦਾ ਹੈ। ਹੁਣ ਜਿਹੜਾ ਉਹ ਥਾਣਾ ਇੰਚਾਰਜ ਸੀ ਉਹ ਵੀ ਚੰਗਾ ਬੰਦਾ ਸੀ, ਇੱਕ ਭਲਾ ਬੰਦਾ ਸੀ। ਤਾਂ ਫਿਰ ਪ੍ਰਧਾਨ ਥਾਣਾ ਇੰਚਾਰਜ ਨੂੰ ਦੱਸਦਾ ਹੈ ਕਿ ਬਠਿੰਡੇ ਜ਼ਿਲ੍ਹੇ ਦੀ ਇੱਕ ਚੈੱਕ ਪੋਸਟ ਤੇ ਸਾਡਾ ਟਰੱਕ ਰੋਕ ਲਿੱਤਾ ਗਿਆ ਹੈ, ਉਹ ਸਾਰਾ ਲੰਗਰ ਅਸੀਂ ਆਪਦੇ ਪਿੰਡ 'ਚ ਲੈ ਕੇ ਆ ਰਹੇ ਸੀ, ਅਸੀਂ ਇੱਥੇ ਇੱਕ ਸਮਾਗਮ ਕਰਨਾ ਹੈ, ਉਸ ਵਿੱਚ ਉਹ ਲੰਗਰ ਵਰਤਾਇਆ ਜਾਣਾ ਹੈ। ਉਸ ਟਰੱਕ ਵਿੱਚ ਸਾਰਾ ਲੰਗਰ ਦਾ ਸਮਾਨ ਸੀ ਤੇ ਹੁਣ ਉਹ ਪੁਲਿਸ ਵਾਲਿਆਂ ਨੇ ਰੋਕ ਲਿੱਤਾ ਹੈ ਤੇ ਕਹਿ ਦਿੱਤਾ ਹੈ ਕਿ ਇਸ ਤੇ ਜੁਰਮਾਨਾ ਲੱਗੇਗਾ ਤੇ ਜੇ ਤੁਸੀਂ ਜੁਰਮਾਨਾ ਨਾ ਭਰੋਗੇ ਤਾਂ ਟਰੱਕ ਸੀਜ਼ ਕਰਕੇ ਥਾਣੇ ਲਿਜਾਇਆ ਜਾਵੇਗਾ। ਹੁਣ ਜਿਵੇਂ ਥਾਣਾ ਇੰਚਾਰਜ ਨੇ ਇਹ ਗੱਲ ਸੁਣੀ ਸੀ ਤਾਂ ਫਿਰ ਉਹ ਪ੍ਰਧਾਨ ਨੂੰ ਰਾਏ ਦਿੰਦਾ ਹੈ ਕਿ ਤੁਸੀਂ ਬਠਿੰਡੇ ਜ਼ਿਲ੍ਹੇ ਦੇ ਐਸਪੀ ਸਾਹਿਬ ਨਾਲ ਸੰਪਰਕ ਕਰੋ, ਐਸਪੀ ਸਾਹਿਬ ਬਹੁਤ ਵਧੀਆ ਬੰਦੇ ਨੇ ਤੇ ਇਮਾਨਦਾਰ ਬੰਦੇ ਨੇ, ਉਹ ਹਰ ਇੱਕ ਦੀ ਸੁਣਦੇ ਨੇ ਤੇ ਦੋਸ਼ੀਆਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਦੇ ਨੇ। ਹੁਣ ਤੁਹਾਡੀ ਉਹ ਹੀ ਮਦਦ ਕਰ ਸਕਦੇ ਨੇ ਕਿਉਂਕਿ ਉਹ ਏਰੀਆ ਉਹਨਾਂ ਦੇ ਜ਼ਿਲ੍ਹੇ 'ਚ ਹੀ ਆਉਂਦਾ ਹੈ। ਤਾਂ ਫਿਰ ਉਹ ਥਾਣਾ ਇੰਚਾਰਜ ਪ੍ਰਧਾਨ ਨੂੰ ਐਸਪੀ ਸਾਹਿਬ ਦਾ ਨੰਬਰ WhatsApp ਕਰ ਦਿੰਦਾ ਹੈ। ਹੁਣ ਪ੍ਰਧਾਨ ਕੋਲੇ ਐਸਪੀ ਸਾਹਿਬ ਦੇ ਨੰਬਰ ਆ ਗਏ ਸੀ ਤਾਂ ਫਿਰ ਉਹ ਐਸਪੀ ਸਾਹਿਬ ਨੂੰ ਫੋਨ ਮਿਲਾਉਂਦਾ ਹੈ ਤੇ ਅੱਗੋਂ ਪੁੱਛਿਆ ਜਾਂਦਾ ਹੈ, ਹਾਂਜੀ ਦੱਸੋ ਕੀ ਗੱਲ ਹੈ ਤੇ ਕਿਸ ਨਾਲ ਗੱਲ ਕਰਨੀ ਹੈ। ਤਾਂ ਫਿਰ ਉਹ ਪ੍ਰਧਾਨ ਸਾਹਿਬ ਕਹਿੰਦੇ ਨੇ ਕਿ ਅਸੀਂ ਐਸਪੀ ਸਾਹਿਬ ਨਾਲ ਗੱਲ ਕਰਨੀ ਹੈ। ਤਾਂ ਫਿਰ ਐਸਪੀ ਸਾਹਿਬ ਲਾਈਨ ਤੇ ਆਉਂਦੇ ਨੇ। ਫਿਰ ਪ੍ਰਧਾਨ ਐਸਪੀ ਸਾਹਿਬ ਨੂੰ ਸਾਰੀ ਗੱਲ ਦੱਸਦੇ ਨੇ ਕਿ ਕਿਸ ਤਰ੍ਹਾਂ ਲੰਗਰ ਦੇ ਸਮਾਨ ਦਾ ਭਰਿਆ ਹੋਇਆ ਟਰੱਕ ਪੁਲਿਸ ਵਾਲਿਆਂ ਨੇ ਨਾਕੇ ਤੇ ਰੋਕ ਲਿਆ ਹੈ। ਉਹ ਟਰੱਕ ਦੇ ਕਾਗਜ਼ ਵੀ ਪੂਰੇ ਨੇ, ਉਹਦੇ ਵਿੱਚ ਵੀ ਕੋਈ ਕਮੀ ਨਹੀਂ ਹੈ, ਪਰ ਫਿਰ ਵੀ ਪੁਲਿਸ ਵਾਲੇ ਉਹਨਾਂ ਨੂੰ ਜਾਣ ਨਹੀਂ ਦੇ ਰਹੇ। ਅਸੀਂ ਚੰਗੇ ਕੰਮ ਵਾਸਤੇ ਲੰਗਰ ਲੈ ਕੇ ਜਾ ਰਹੇ ਹਾਂ, ਜੇ ਉਹ ਟਰੱਕ ਟਾਈਮ ਤੇ ਨਾ ਪਹੁੰਚ ਸਕਿਆ ਤਾਂ ਫਿਰ ਅਸੀਂ ਲੋਕਾਂ ਨੂੰ ਲੰਗਰ ਕਿੱਥੇ ਛਕਾਵਾਂਗੇ। ਤਾਂ ਫਿਰ ਇਹ ਸਾਰੀ ਗੱਲ ਐਸਪੀ ਸਾਹਿਬ ਨੂੰ ਦੱਸਦੇ ਨੇ। ਤਾਂ ਫਿਰ ਅੱਗੋਂ ਐਸਪੀ ਸਾਹਿਬ ਉਹਨਾਂ ਦੀ ਗੱਲ ਬੜੀ ਗੌਰ ਨਾਲ ਸੁਣਦਾ ਹੈ ਤੇ ਗੌਰ ਨਾਲ ਸੁਣਨ ਤੋਂ ਬਾਅਦ ਪ੍ਰਧਾਨ ਨੂੰ ਪੁੱਛਦਾ ਹੈ ਕਿ ਟਰੱਕ ਕਿਹੜੇ ਨਾਕੇ ਤੇ ਰੋਕਿਆ ਗਿਆ ਹੈ। ਤਾਂ ਫਿਰ ਪ੍ਰਧਾਨ ਸਾਹਿਬ ਐਸਪੀ ਸਾਹਿਬ ਨੂੰ ਸਾਰੀ ਜਾਣਕਾਰੀ ਦੇ ਦਿੰਦੇ ਨੇ। ਹੁਣ ਐਸਪੀ ਸਾਹਿਬ ਦਾ ਆਫਿਸ ਆ ਉਸ ਨਾਕੇ ਤੋਂ 12 ਕਿਲੋਮੀਟਰ ਦੂਰ ਸੀ। ਤਾਂ ਫਿਰ ਐਸਪੀ ਸਾਹਿਬ ਪ੍ਰਧਾਨ ਨੂੰ ਕਹਿੰਦੇ ਨੇ ਕਿ ਜਿਹੜੇ ਟਰੱਕ ਦੇ ਡਰਾਈਵਰ ਤੇ ਹੈਲਪਰ ਨੇ ਉਹਨਾਂ ਨੂੰ ਤੁਸੀਂ ਮੇਰੇ ਆਫਿਸ 'ਚ ਭੇਜੋ, ਉਹ ਇੱਥੇ ਆਣਗੇ ਫੇਰ ਹੀ ਆਪਾਂ ਗੱਲ ਕਰਾਂਗੇ। ਤਾਂ ਫਿਰ ਪ੍ਰਧਾਨ ਗੁਰਮੀਤ ਨੂੰ ਫੋਨ ਲਾਉਂਦਾ ਹੈ। ਫੋਨ ਲਾ ਕੇ ਕਹਿੰਦਾ ਹੈ ਕਿ ਤੁਸੀਂ ਐਸਪੀ ਸਾਹਿਬ ਦੇ ਆਫਿਸ 'ਚ ਜਾਓ, ਤੁਹਾਨੂੰ ਐਸਪੀ ਸਾਹਿਬ ਨੇ ਬੁਲਾਇਆ ਹੈ, ਉਹ ਤੁਹਾਡੇ ਨਾਲ ਗੱਲ ਕਰਨਗੇ, ਉਹ ਇਸ ਮਸਲੇ ਦਾ ਆਪੇ ਹੱਲ ਕਰ ਦੇਣਗੇ, ਤੁਹਾਨੂੰ ਚਿੰਤਾ ਕਰਨ ਦੀ ਕੋਈ ਲੋੜ ਨਹੀਂ ਹੈ। ਤਾਂ ਫਿਰ ਗੁਰਮੀਤ ਤੇ ਉਹ ਹੈਲਪਰ ਉੱਥੇ ਆਪਦਾ ਟਰੱਕ ਛੱਡ ਕੇ ਉੱਥੋਂ ਕੋਈ ਸਾਧਨ ਤੇ ਫੜ ਕੇ ਐਸਪੀ ਸਾਹਿਬ ਦੇ ਆਫਿਸ ਪਹੁੰਚ ਜਾਂਦੇ ਨੇ। ਜਿਵੇਂ ਉਹ ਐਸਪੀ ਸਾਹਿਬ ਦੇ ਆਫਿਸ ਜਾਂਦੇ ਨੇ ਤੇ ਇੱਕ ਪੁਲਿਸ ਵਾਲੇ ਦੁਆਰਾ ਪੁੱਛਿਆ ਜਾਂਦਾ ਹੈ, ਹਾਂਜੀ ਦੱਸੋ ਕਿਸ ਨੂੰ ਮਿਲਣਾ ਹੈ, ਕੀ ਕੰਮ ਹੈ? ਤਾਂ ਫਿਰ ਉਹ ਕਹਿੰਦੇ ਨੇ ਕਿ ਸਾਨੂੰ ਐਸਪੀ ਸਾਹਿਬ ਨੇ ਬੁਲਾਇਆ ਹੈ, ਅਸੀਂ ਐਸਪੀ ਸਾਹਿਬ ਨੂੰ ਹੀ ਮਿਲਣਾ ਹੈ।
ਤਾਂ ਫਿਰ ਦੋਨਾਂ ਨੂੰ ਅੰਦਰ ਭੇਜਿਆ ਜਾਂਦਾ ਹੈ। ਤਾਂ ਫਿਰ ਐਸਪੀ ਸਾਹਿਬ ਥੋੜੀ ਜਿਹੀ ਇੱਕ ਫਾਈਲ 'ਚ ਬਿਜ਼ੀ ਸੀ, ਤਾਂ ਫਿਰ ਉਹ ਦੋਵੇਂ ਜਾ ਕੇ ਐਸਪੀ ਸਾਹਿਬ ਕੋਲੇ ਬਹਿ ਜਾਂਦੇ ਨੇ ਤੇ ਐਸਪੀ ਸਾਹਿਬ ਥੋੜਾ ਜਿਹਾ ਆਪਦਾ ਕੰਮ ਨਿਪਟਾ ਕੇ ਉਹਨਾਂ ਨੂੰ ਪੁੱਛਦਾ ਹੈ ਕਿ ਹਾਂਜੀ, ਤੁਸੀਂ ਹੋ ਜਿਨ੍ਹਾਂ ਦਾ ਟਰੱਕ ਨਾਕੇ ਤੇ ਰੋਕਿਆ ਗਿਆ ਹੈ? ਤਾਂ ਫਿਰ ਗੁਰਮੀਤ ਕਹਿੰਦਾ ਹੈ ਕਿ ਹਾਂਜੀ ਸਾਹਿਬ ਜੀ, ਸਾਡਾ ਹੀ ਟਰੱਕ ਨਾਕੇ ਤੇ ਰੋਕਿਆ ਗਿਆ ਹੈ ਤੇ ਉੱਥੋਂ ਦਾ ਜਿਹੜਾ ਵੱਡਾ ਸਾਹਿਬ ਹੈ, ਇਸ ਤਰ੍ਹਾਂ ਕਰਕੇ ਸਾਡੇ ਕੋਲੇ ਲੱਖ ਰੁਪਇਆ ਮੰਗ ਰਿਹਾ ਹੈ। ਤਾਂ ਫਿਰ ਐਸਪੀ ਸਾਹਿਬ ਉਹਨਾਂ ਨੂੰ ਕਹਿੰਦੇ ਨੇ ਕਿ ਤੁਸੀਂ ਹੁਣ ਦੁਬਾਰਾ ਨਾਕੇ ਤੇ ਜਾਓ। ਫਿਰ ਐਸਪੀ ਸਾਹਿਬ ਗੁਰਮੀਤ ਤੇ ਉਹ ਹੈਲਪਰ ਨੂੰ ਚੰਗੀ ਤਰ੍ਹਾਂ ਸਮਝਾਉਂਦੇ ਨੇ ਕਿ ਤੁਸੀਂ ਹੁਣ ਕੀ ਕਰਨਾ ਹੈ। ਐਸਪੀ ਸਾਹਿਬ ਨੇ ਉਹਨਾਂ ਨੂੰ ਇੱਕ ਛੋਟਾ ਜਿਹਾ ਕੈਮਰਾ ਦੇ ਦਿੱਤਾ ਸੀ, ਜਿਹੜਾ ਕਿ ਬਟਨ 'ਚ ਲੱਗ ਸਕਦਾ ਸੀ। ਉਹ ਗੁਰਮੀਤ ਦੇ ਬਟਨ 'ਚ ਲਾ ਦਿੰਦਾ ਹੈ ਤੇ ਐਸਪੀ ਸਾਹਿਬ ਉਹਨਾਂ ਨੂੰ 1 ਲੱਖ ਰੁਪਇਆ ਦੇ ਦਿੰਦੇ ਨੇ ਤੇ ਕਹਿ ਦਿੰਦੇ ਨੇ ਕਿ ਹੁਣ ਤੁਸੀਂ ਉੱਥੇ ਜਾਣਾ ਹੈ ਦੁਬਾਰੇ ਨਾਕੇ ਤੇ, ਤੇ ਉਹਨਾਂ ਕੋਲੇ ਜਾ ਕੇ ਪਹਿਲਾਂ ਤਾਂ ਪੈਸੇ ਘਟਾਉਣ ਦੀ ਮਿੰਨਤ ਕਰਨੀ ਹੈ ਕਿ ਕਿਸੇ ਨਾ ਕਿਸੇ ਤਰ੍ਹਾਂ ਪੈਸੇ ਘਟਾਓ, ਤੇ ਜੇ ਨਾ ਆਪ ਘਟਾਣ ਤਾਂ ਉਹਨਾਂ ਨੂੰ ਲੱਖ ਰੁਪਇਆ ਤੁਸੀਂ ਦੇ ਦਿਓ। ਅਸੀਂ ਤੁਹਾਡੇ ਆਸੇ-ਪਾਸੇ ਰਵਾਂਗੇ, ਅਸੀਂ ਤੁਹਾਨੂੰ ਘੇਰਾ ਪਾ ਕੇ ਰੱਖਾਂਗੇ, ਕਿਸੇ ਤਰ੍ਹਾਂ ਦੀ ਕੋਈ ਗੜਬੜ ਨਾ ਹੋਵੇ, ਤਾਂ ਕਰਕੇ ਅਸੀਂ ਤੁਹਾਡੇ ਤੋਂ ਥੋੜਾ ਦੂਰ ਰਵਾਂਗੇ। ਇਹ ਸਾਰੀ ਵੀਡੀਓ ਰਿਕਾਰਡਿੰਗ ਇਸ ਬਟਨ ਵਾਲੇ ਕੈਮਰੇ 'ਚ ਹੋ ਜਾਣੀ ਚਾਹੀਦੀ ਹੈ। ਤੁਸੀਂ ਇਸ ਤਰ੍ਹਾਂ ਗੱਲ ਕਰਨੀ ਹੈ ਕਿ ਸਾਨੂੰ ਸਾਰੀ ਕਲੀਅਰ ਪਤਾ ਲੱਗ ਜੇ ਕਿ ਉਹਨਾਂ ਨੇ ਰਿਸ਼ਵਤ ਮੰਗੀ ਹੈ, ਤੇ ਨਾਲੇ ਇਸ ਤਰ੍ਹਾਂ ਵੀਡੀਓ ਬਣਾਉਣੀ ਹੈ ਕਿ ਉਹਨਾਂ ਦੀ ਸਾਰੀ ਹਰਕਤ ਇਸ ਕੈਮਰੇ ਵਿੱਚ ਆ ਜੇ। ਐਸੇ ਤਰ੍ਹਾਂ ਐਸਪੀ ਸਾਹਿਬ ਨੇ ਗੁਰਮੀਤ ਨੂੰ ਚੰਗੀ ਤਰ੍ਹਾਂ ਸਮਝਾ ਦਿੱਤਾ ਸੀ। ਤਾਂ ਫਿਰ ਗੁਰਮੀਤ ਤੇ ਉਸ ਹੈਲਪਰ ਨੂੰ ਇੱਕ ਗੱਡੀ 'ਚ ਬਿਠਾ ਕੇ ਨਾਕੇ ਤੋਂ ਥੋੜੀ ਦੂਰ ਛੱਡ ਦਿੱਤਾ ਜਾਂਦਾ ਹੈ। ਐਸੇ ਤਰ੍ਹਾਂ ਹੁਣ ਐਸਪੀ ਸਾਹਿਬ ਆਪ ਦੀ ਟੀਮ ਦੇ ਨਾਲ ਉਹਨਾਂ ਦੇ ਪਿੱਛੇ ਸੀ। ਉਹਨਾਂ ਨੇ ਇੱਕ ਘੇਰਾਬੰਦੀ ਬਣਾ ਰੱਖੀ ਸੀ ਤਾਂ ਕਿ ਕੋਈ ਕਿਸੇ ਤਰ੍ਹਾਂ ਨਿਕਲ ਨਾ ਸਕੇ। ਐਸੇ ਤਰ੍ਹਾਂ ਐਸਪੀ ਸਾਹਿਬ ਨੇ ਬਹੁਤ ਪੱਕੇ ਬੰਦੋਬਸਤ ਕਰ ਦਿੱਤੇ ਸੀ ਕਿ ਅੱਜ ਇਹਨਾਂ ਨੂੰ ਸਬਕ ਸਿਖਾਉਣਾ ਹੀ ਹੈ, ਅੱਜ ਇਹਨਾਂ ਨੂੰ ਇਹਨਾਂ ਦੀ ਕੀਤੇ ਦੀ ਸਜ਼ਾ ਦੇਣੀ ਦੇਣੀ ਹੈ। ਤਾਂ ਫਿਰ ਗੁਰਮੀਤ ਤੇ ਉਹ ਹੈਲਪਰ ਵੱਡੇ ਸਾਹਿਬ ਕੋਲੇ ਜਾਂਦੇ ਨੇ। ਤਾਂ ਫਿਰ ਉਹ ਵੱਡੇ ਸਾਹਿਬ ਕੋਲੇ ਜਾ ਕੇ ਕਹਿੰਦੇ ਨੇ ਕਿ ਸਾਹਿਬ ਜੀ, ਅਸੀਂ ਲੱਖ ਰੁਪਈਆ ਤਾਂ ਨਹੀਂ ਦੇ ਸਕਦੇ, ਪਰ ਸਾਨੂੰ ਇਹ ਪੁਲਿਸ ਵਾਲੇ ਨੇ ਕਿਹਾ ਸੀ ਜੇ ਤੁਸੀਂ 60-70 ਹਜ਼ਾਰ ਰੁਪਏ ਦਾ ਜੁਗਾੜ ਕਰ ਸਕਦੇ ਹੋ ਤਾਂ ਤੁਸੀਂ 60-70 ਹਜ਼ਾਰ ਰੁਪਏ ਲੈ ਕੇ ਆ ਜਾਓ। ਅਸੀਂ ਹੁਣ 60,000 ਰੁਪਏ ਲੈ ਕੇ ਆ ਗਏ ਹਾਂ ਤੇ 60,000 ਰੁਪਏ ਤੁਸੀਂ ਲੈ ਲਓ ਤੇ ਸਾਨੂੰ ਹੁਣ ਜਾਣ ਦਿਓ, ਅੱਗੇ ਅਸੀਂ ਬਹੁਤ ਜ਼ਿਆਦਾ ਲੇਟ ਹੋ ਗਏ। ਤਾਂ ਫਿਰ ਵੱਡਾ ਸਾਹਿਬ ਹੱਸਦੇ ਹੋਏ ਕਹਿੰਦਾ ਹੈ ਕਿ ਚਲੋ ਕੋਈ ਗੱਲ ਨਹੀਂ, ਤੁਸੀਂ 60,000 ਰੁਪਏ ਲੈ ਆਏ, ਅਸੀਂ 60,000 ਨਾਲ ਕੰਮ ਚਲਾ ਲਵਾਂਗੇ। ਤਾਂ ਫਿਰ ਉਹ ਗੁਰਮੀਤ ਕੋਲੇ 60,000 ਰੁਪਏ ਫੜ ਲੈਂਦਾ ਹੈ। ਐਸੇ ਤਰ੍ਹਾਂ ਗੁਰਮੀਤ ਦੇ ਬਟਨ 'ਚ ਜੋ ਕੈਮਰਾ ਲੱਗਿਆ ਸੀ, ਉਹਦੇ ਵਿੱਚ ਸਾਰੀ ਰਿਕਾਰਡਿੰਗ ਹੋ ਗਈ ਸੀ ਤੇ ਉਹਨਾਂ ਦੀ ਆਵਾਜ਼ ਵੀ ਕਲੀਅਰ ਆ ਗਈ ਸੀ। ਤਾਂ ਫਿਰ ਗੁਰਮੀਤ ਵੱਡੇ ਸਾਹਿਬ ਨੂੰ ਕਹਿੰਦਾ ਹੈ ਕਿ ਸਾਹਿਬ ਜੀ, ਇਹ ਚੰਗੀ ਗੱਲ ਨਹੀਂ ਹੈ, ਅਸੀਂ ਚੰਗੇ ਕੰਮ ਵਾਸਤੇ ਇਹ ਸਮਾਨ ਲੈ ਕੇ ਜਾ ਰਹੇ ਸੀ, ਤੁਸੀਂ ਫਿਰ ਵੀ ਸਾਡੇ ਨਾਲ ਧੱਕਾ ਕੀਤਾ, ਸਾਨੂੰ ਰੋਕਿਆ ਤੇ ਸਾਨੂੰ ਕਿਹਾ ਕਿ ਤੁਹਾਡੇ ਕਾਗਜ਼ ਪੂਰੇ ਨਹੀਂ ਹੈ, ਇਹ ਚੰਗੀ ਗੱਲ ਨਹੀਂ ਹੈ। ਤਾਂ ਫਿਰ ਵੱਡਾ ਸਾਹਿਬ ਅੱਗੋਂ ਹੱਸਣ ਲੱਗ ਜਾਂਦਾ ਹੈ ਤੇ ਕਹਿ ਦਿੰਦਾ ਹੈ ਕਿ ਸਾਰੇ ਇਸ ਤਰ੍ਹਾਂ ਆ ਕੇ ਕਹਿੰਦੇ ਨੇ ਕਿ ਇਹ ਚੰਗੀ ਗੱਲ ਨਹੀਂ ਹੈ, ਕੋਈ ਵੀ ਜੁਰਮਾਨਾ ਦੇਣਾ ਨਹੀਂ ਚਾਹੁੰਦਾ, ਸਾਰੇ ਆਪਦੇ ਆਪ ਨੂੰ ਬੇਕਸੂਰ ਦੱਸਦੇ ਨੇ, ਸਾਡਾ ਵਾਹ ਇਸ ਤਰ੍ਹਾਂ ਦੇ ਲੋਕਾਂ ਨਾਲ ਰੋਜ਼ ਹੀ ਲੱਗਦਾ ਹੈ, ਇਸ ਕਰਕੇ ਸਾਨੂੰ ਸਮਝਾਉਣ ਦੀ ਲੋੜ ਨਹੀਂ ਹੈ, ਤੁਸੀਂ ਹੁਣ ਆਪਦਾ ਟਰੱਕ ਲੈ ਕੇ ਇੱਥੋਂ ਜਾ ਸਕਦੇ ਹੋ। ਇੰਨਾ ਕਹਿ ਕੇ ਵੱਡੇ ਸਾਹਿਬ ਨੇ ਉਹਨਾਂ ਨੂੰ ਜਾਣ ਵਾਸਤੇ ਕਹਿ ਦਿੱਤਾ ਸੀ। ਗੁਰਮੀਤ ਤੇ ਉਹ ਹੈਲਪਰ ਜਿਵੇਂ ਟਰੱਕ ਕੋਲੇ ਆਉਂਦੇ ਨੇ ਤੇ ਉਹ ਆ ਕੇ ਇੱਕ ਇਸ਼ਾਰਾ ਕਰਦੇ ਨੇ, ਜਿਵੇਂ ਕਿ ਉਹਨਾਂ ਨੂੰ ਐਸਪੀ ਸਾਹਿਬ ਨੇ ਦੱਸਿਆ ਸੀ। ਤਾਂ ਫਿਰ ਐਸਪੀ ਸਾਹਿਬ ਆਪਦੀ ਟੀਮ ਦੇ ਨਾਲ ਉੱਥੇ ਇੱਕਦਮ ਪਹੁੰਚ ਜਾਂਦੇ ਨੇ। ਹੁਣ ਜਿਵੇਂ ਐਸਪੀ ਸਾਹਿਬ ਤੇ ਉੱਥੇ ਉਸ ਦੀ ਟੀਮ ਪਹੁੰਚੀ ਸੀ, ਤਾਂ ਉਹ ਵੱਡਾ ਸਾਹਿਬ ਇੱਕਦਮ ਘਬਰਾ ਜਾਂਦਾ ਹੈ ਕਿ ਐਸਪੀ ਸਾਹਿਬ ਇੱਕਦਮ ਇੱਥੇ ਕਿਵੇਂ ਆ ਗਏ। ਤਾਂ ਫਿਰ ਉਹ ਇੱਕਦਮ ਭੱਜ ਕੇ ਐਸਪੀ ਸਾਹਿਬ ਨੂੰ ਸਲੂਟ ਮਾਰਦਾ ਹੈ ਤੇ ਪਿੱਛੇ ਦੇ ਪਿੱਛੇ ਸਾਰੇ ਪੁਲਿਸ ਵਾਲੇ ਐਸਪੀ ਸਾਹਿਬ ਨੂੰ ਸਲੂਟ ਮਾਰਦੇ ਨੇ। ਐਸੇ ਤਰ੍ਹਾਂ ਐਸਪੀ ਸਾਹਿਬ ਆ ਕੇ ਪੁੱਛਦਾ ਹੈ, ਹਾਂਜੀ ਦੱਸੋ ਕਿਵੇਂ ਚੱਲ ਰਿਹਾ ਹੈ? ਤਾਂ ਫਿਰ ਉਹ ਵੱਡਾ ਸਾਹਿਬ ਕਹਿੰਦਾ ਹੈ ਕਿ ਸਭ ਕੁਝ ਇੱਥੇ ਵਧੀਆ ਚੱਲ ਰਿਹਾ ਹੈ ਜੀ, ਚਿੰਤਾ ਕਰਨ ਦੀ ਕੋਈ ਜ਼ਰੂਰਤ ਨਹੀਂ ਹੈ।
ਤਾਂ ਫਿਰ ਉਹ ਕਹਿੰਦਾ ਹੈ ਕਿ ਇਹ ਟਰੱਕ ਕਿਵੇਂ ਰੋਕ ਰੱਖਿਆ ਹੈ? ਤਾਂ ਫਿਰ ਵੱਡਾ ਸਾਹਿਬ ਕਹਿੰਦਾ ਹੈ ਕਿ ਇਸ ਟਰੱਕ ਦੇ ਕਾਗਜ਼ ਪੂਰੇ ਨਹੀਂ ਸੀ, ਇਸ ਕਰਕੇ ਇਸ ਟਰੱਕ ਨੂੰ ਰੋਕ ਰੱਖਿਆ ਹੈ। ਤਾਂ ਫਿਰ ਉਹ ਦੂਰੋਂ ਹੀ ਗੁਰਮੀਤ ਨੂੰ ਆਵਾਜ਼ ਮਾਰਦਾ ਹੈ, ਕਹਿੰਦਾ ਹੈ ਕਿ ਤੇਰੇ ਟਰੱਕ ਦੇ ਕਾਗਜ਼ ਮੇਰੇ ਕੋਲੇ ਲੈ ਕੇ ਆ। ਤਾਂ ਫਿਰ ਗੁਰਮੀਤ ਆਪਦੇ ਟਰੱਕ ਦੇ ਕਾਗਜ਼ ਲੈ ਕੇ ਐਸਪੀ ਸਾਹਿਬ ਕੋਲੇ ਪਹੁੰਚ ਜਾਂਦੇ ਨੇ। ਫਿਰ ਐਸਪੀ ਸਾਹਿਬ ਉਹ ਟਰੱਕ ਦੇ ਕਾਗਜ਼ ਚੈੱਕ ਕਰਨ ਲੱਗ ਜਾਂਦੇ ਨੇ। ਟਰੱਕ ਦੇ ਕਾਗਜ਼ ਚੰਗੀ ਤਰ੍ਹਾਂ ਚੈੱਕ ਕਰਨ ਤੋਂ ਬਾਅਦ ਐਸਪੀ ਸਾਹਿਬ ਕਹਿੰਦੇ ਨੇ ਕਿ ਇਸ ਕਾਗਜ਼ਾਂ 'ਚ ਕੀ ਕਮੀ ਹੈ, ਥੋੜਾ ਮੈਨੂੰ ਵੀ ਤਾਂ ਦੱਸੋ। ਤਾਂ ਫਿਰ ਵੱਡਾ ਸਾਹਿਬ ਹੁਣ ਕੀ ਆਖੇ, ਹੁਣ ਐਸਪੀ ਸਾਹਿਬ ਨੂੰ ਕੀ ਕਮੀ ਦੱਸੇ, ਕਿਉਂਕਿ ਉਹ ਆਮ ਡਰਾਈਵਰਾਂ ਨੂੰ ਤਾਂ ਕਮੀਆਂ ਦੱਸ ਕੇ ਗੁੰਮਰਾਹ ਕਰ ਸਕਦਾ ਸੀ, ਪਰ ਐਸਪੀ ਸਾਹਿਬ ਨੂੰ ਤਾਂ ਸਾਰੇ ਕਾਨੂੰਨ ਪਤਾ ਸੀ, ਇਸ ਕਰਕੇ ਉਹਨੂੰ ਗੁੰਮਰਾਹ ਨਹੀਂ ਕਰ ਸਕਦਾ ਸੀ। ਤਾਂ ਕਰਕੇ ਫਿਰ ਉਹ ਅੱਗੋਂ ਚੁੱਪ ਰਹਿ ਜਾਂਦਾ ਹੈ। ਐਸੇ ਤਰ੍ਹਾਂ ਫਿਰ ਐਸਪੀ ਸਾਹਿਬ ਕਹਿੰਦੇ ਨੇ ਕਿ ਇਹਨਾਂ ਨੇ ਸ਼ਿਕਾਇਤ ਕੀਤੀ ਹੈ ਕਿ ਤੁਸੀਂ ਇਹਨਾਂ ਕੋਲੇ 1 ਲੱਖ ਰੁਪਏ ਦੀ ਰਿਸ਼ਵਤ ਮੰਗੀ ਹੈ। ਤਾਂ ਫਿਰ ਉਹ ਵੱਡਾ ਸਾਹਿਬ ਕਹਿੰਦਾ ਹੈ ਕਿ ਸਾਹਿਬ ਜੀ, ਇਹ ਝੂਠ ਬੋਲ ਰਹੇ ਨੇ, ਇਹ ਸਾਨੂੰ ਫਸਾਉਣਾ ਚਾਹੁੰਦੇ ਨੇ। ਤਾਂ ਫਿਰ ਐਸਪੀ ਸਾਹਿਬ ਕਹਿੰਦੇ ਨੇ ਕਿ ਇਸ ਤਰ੍ਹਾਂ ਇਹ ਤੁਹਾਨੂੰ ਕਿਉਂ ਫਸਾਉਣਾ ਚਾਹੁੰਦੇ ਨੇ, ਜਦੋਂ ਇਹਨਾਂ ਨੂੰ ਤੁਹਾਡੇ ਤੋਂ ਕੋਈ ਦਿੱਕਤ ਨਹੀਂ ਹੈ, ਫਿਰ ਇਹ ਤੁਹਾਨੂੰ ਕਿਉਂ ਫਸਾਉਣਾ ਚਾਹੁੰਦੇ ਨੇ? ਕੋਈ ਨਾ ਕੋਈ ਗੱਲ ਤਾਂ ਜ਼ਰੂਰ ਹੋਈ ਹੈ, ਐਵੇਂ ਕਿਵੇਂ ਇਹ ਝੂਠ ਬੋਲ ਰਹੇ ਨੇ? ਤਾਂ ਫਿਰ ਵੱਡਾ ਸਾਹਿਬ ਕਹਿੰਦਾ ਹੈ ਕਿ ਤੁਸੀਂ ਸਾਡਾ ਯਕੀਨ ਕਰੋ, ਇਹ ਝੂਠ ਬੋਲ ਰਹੇ ਨੇ। ਤਾਂ ਫਿਰ ਐਸਪੀ ਸਾਹਿਬ ਆਪਦੇ ਜੇਬ ਚੋਂ ਫੋਨ ਕੱਢਦੇ ਨੇ, ਕਿਉਂਕਿ ਉਸ ਫੋਨ ਤੇ ਉਸ ਕੈਮਰੇ ਦੀ ਸਾਰੀ ਰਿਕਾਰਡ ਲਾਈਵ ਚੱਲ ਰਹੀ ਸੀ। ਐਸੇ ਤਰ੍ਹਾਂ ਐਸਪੀ ਸਾਹਿਬ ਨੇ ਉਸ ਦੀ ਇੱਕ ਕਲਿੱਪ ਬਣਾ ਲਈ ਸੀ। ਤਾਂ ਫਿਰ ਉਹ ਕਲਿੱਪ ਕੱਢ ਕੇ ਐਸਪੀ ਸਾਹਿਬ ਉਹ ਵੱਡੇ ਸਾਹਿਬ ਨੂੰ ਦਿਖਾਉਂਦੇ ਨੇ ਤੇ ਕਹਿੰਦੇ ਨੇ ਕਿ ਇਹ ਵੀਡੀਓ ਦੇਖੋ ਤੇ ਦੇਖ ਕੇ ਦੱਸੋ ਇਹਦੇ ਵਿੱਚ ਝੂਠ ਕੌਣ ਬੋਲ ਰਿਹਾ ਹੈ। ਤਾਂ ਫਿਰ ਵੱਡੇ ਸਾਹਿਬ ਨੇ ਜਿਵੇਂ ਉਹ ਵੀਡੀਓ ਦੇਖੀ ਸੀ, ਉਸ ਦੀ ਪੈਸੇ ਲੈਂਦੇ ਦੀ ਵੀਡੀਓ ਬਣ ਗਈ ਸੀ ਤੇ ਉਸ ਦੀ ਸਾਰੀਆਂ ਗੱਲਾਂ ਰਿਕਾਰਡ ਹੋ ਗਈਆਂ ਸੀ, ਜੋ ਉਹ ਕਹਿ ਰਿਹਾ ਸੀ ਕਿ ਅਸੀਂ 60,000 ਨਾਲ ਹੀ ਕੰਮ ਚਲਾ ਲਵਾਂਗੇ। ਐਸੇ ਤਰ੍ਹਾਂ ਐਸਪੀ ਸਾਹਿਬ ਕੋਲੇ ਹੁਣ ਪੁਖਤਾ ਸਬੂਤ ਆ ਗਏ ਸੀ। ਤਾਂ ਕਰਕੇ ਐਸਪੀ ਸਾਹਿਬ ਉਹ ਪੁਲਿਸ ਵਾਲੇ ਨੂੰ ਤੇ ਉਹ ਵੱਡੇ ਸਾਹਿਬ ਨੂੰ ਮੌਕੇ ਤੇ ਹੀ ਸਸਪੈਂਡ ਕਰ ਦਿੰਦੇ ਨੇ। ਹੁਣ ਜਿਵੇਂ ਉਹਨਾਂ ਨੂੰ ਪਤਾ ਲੱਗਦਾ ਹੈ ਕਿ ਸਾਡੇ ਤੇ ਕਾਰਵਾਈ ਹੋਈ ਹੈ, ਤਾਂ ਫਿਰ ਇੱਕਦਮ ਉਹ ਐਸਪੀ ਸਾਹਿਬ ਦੇ ਪੈਰਾਂ 'ਚ ਗਿਰ ਜਾਂਦੇ ਨੇ ਤੇ ਰੋ ਰੋ ਕੇ ਮਾਫੀ ਮੰਗਣ ਲੱਗ ਜਾਂਦੇ ਨੇ ਤੇ ਕਹਿ ਦਿੰਦੇ ਨੇ ਕਿ ਐਸਪੀ ਸਾਹਿਬ, ਸਾਡੇ ਜਵਾਕ ਭੁੱਖੇ ਮਰ ਜਾਣਗੇ, ਇਸ ਨੌਕਰੀ ਦੇ ਸਹਾਰੇ ਤਾਂ ਸਾਡੀ ਜ਼ਿੰਦਗੀ ਚੱਲਦੀ ਹੈ, ਅਸੀਂ ਅੱਗੇ ਤੋਂ ਇਦਾਂ ਕਦੇ ਨਹੀਂ ਕਰਾਂਗੇ, ਅਸੀਂ ਸਹੁੰ ਖਾਂਦੇ ਹਾਂ ਆਪਦੇ ਬੀਵੀ ਬੱਚਿਆਂ ਦੀ, ਜੇ ਅਸੀਂ ਅੱਗੇ ਤੋਂ ਇਦਾਂ ਕਦੇ ਕਰੀਏ, ਬਸ ਸਾਡੀ ਇਹ ਪਹਿਲੀ ਭੁੱਲ ਸਮਝ ਕੇ ਮਾਫ ਕਰ ਦਿਓ। ਤਾਂ ਅੱਗੋਂ ਐਸਪੀ ਸਾਹਿਬ ਕਹਿੰਦੇ ਨੇ ਕਿ ਐਵੇਂ ਕਿਵੇਂ ਮਾਫ ਕਰ ਦਈਏ, ਤੁਸੀਂ ਪਤਾ ਨਹੀਂ ਕਿੰਨਿਆਂ ਕੋਲੇ ਪੈਸੇ ਐਵੇਂ ਲੁੱਟੇ ਐ, ਜੇ ਮੈਂ ਤੁਹਾਨੂੰ ਮਾਫ ਕਰ ਦਿੱਤਾ ਤਾਂ ਉਹਨਾਂ ਲੋਕਾਂ ਨਾਲ ਨਾਇਨਸਾਫੀ ਹੋਵੇਗੀ ਜਿਹੜੇ ਤੁਹਾਡੇ ਸ਼ਿਕਾਰ ਬਣੇ ਨੇ, ਤਾਂ ਕਰਕੇ ਮੈਂ ਤੁਹਾਨੂੰ ਮਾਫ ਨਹੀਂ ਕਰ ਸਕਦਾ, ਤੁਹਾਨੂੰ ਤੁਹਾਡੇ ਗੁਨਾਹ ਦੀ ਸਜ਼ਾ ਤਾਂ ਜ਼ਰੂਰ ਮਿਲੇਗੀ, ਮੈਂ ਤੁਹਾਨੂੰ ਇਕੱਲੇ ਸਸਪੈਂਡ ਨਹੀਂ ਕਰਨ ਲੱਗ ਰਿਹਾ, ਤੁਹਾਡੇ ਤੇ ਇਹ ਕੇਸ ਚੱਲੇਗਾ ਤੇ ਤੁਹਾਨੂੰ ਸਜ਼ਾ ਵੀ ਮੈਂ ਜ਼ਰੂਰ ਕਰਵਾ ਕੇ ਹਟਾਂਗਾ। ਐਸੇ ਤਰ੍ਹਾਂ ਐਸਪੀ ਸਾਹਿਬ ਦੇ ਨਾਲ ਜਿੰਨੇ ਪੁਲਿਸ ਵਾਲੇ ਸੀ, ਉਹ ਸਭ ਵੱਡੇ ਸਾਹਿਬ ਨੂੰ ਤੇ ਉੱਥੇ ਪੁਲਿਸ ਵਾਲੇ ਜਿੰਨੇ ਵੀ ਸੀ ਸਭ ਨੂੰ ਗ੍ਰਿਫਤਾਰ ਕਰ ਲਿੱਤਾ ਜਾਂਦਾ ਹੈ। ਗ੍ਰਿਫਤਾਰ ਕਰਕੇ ਉਹਨਾਂ ਨੂੰ ਜੇਲ੍ਹ ਵਿੱਚ ਪਾ ਦਿੱਤਾ ਜਾਂਦਾ ਹੈ। ਫਿਰ ਉਹਨਾਂ ਨੂੰ ਕੋਰਟ 'ਚ ਪੇਸ਼ ਕੀਤਾ ਜਾਂਦਾ ਹੈ ਤੇ ਸਬੂਤ ਵਜੋਂ ਉਹ ਸਾਰੀ ਵੀਡੀਓ ਪੇਸ਼ ਕੀਤੀ ਜਾਂਦੀ ਹੈ। ਐਸੇ ਤਰ੍ਹਾਂ ਉਹਨਾਂ ਨੂੰ ਕੋਰਟ 'ਚੋਂ ਸਜ਼ਾ ਹੋ ਜਾਂਦੀ ਹੈ ਤੇ ਫਿਰ ਕੋਰਟ ਕੋਲੇ ਐਸਪੀ ਸਾਹਿਬ ਰਿਕੁਐਸਟ ਕਰਦੇ ਨੇ ਕਿ ਇਹਨਾਂ ਨੇ ਅੱਜ ਤੱਕ ਪਤਾ ਨਹੀਂ ਰਿਸ਼ਵਤ ਨਾਲ ਕਿੰਨਾ ਕੁ ਪੈਸਾ ਬਣਾਇਆ ਹੋਣਾ, ਕਿੰਨੀ ਕੁ ਪ੍ਰਾਪਰਟੀ ਬਣਾਈ ਹੋਣੀ, ਸਾਨੂੰ ਇਜਾਜ਼ਤ ਦਿਓ, ਅਸੀਂ ਇਹਨਾਂ ਦੀ ਪ੍ਰਾਪਰਟੀ ਦੀ ਜਾਂਚ ਕਰੀ ਸਕੀਏ। ਤਾਂ ਫਿਰ ਕੋਰਟ ਇਹ ਆਦੇਸ਼ ਕੱਢ ਦਿੰਦੀ ਹੈ ਕਿ ਇਹਨਾਂ ਦੀ ਪ੍ਰਾਪਰਟੀ ਦੀ ਜਾਂਚ ਹੋਣੀ ਚਾਹੀਦੀ ਹੈ। ਤਾਂ ਫਿਰ ਉਹ ਪੁਲਿਸ ਵਾਲੇ ਦੀ ਤੇ ਵੱਡੇ ਸਾਹਿਬ ਦੀ ਪ੍ਰਾਪਰਟੀ ਦੀ ਜਾਂਚ ਹੋਣੀ ਸ਼ੁਰੂ ਹੋ ਜਾਂਦੀ ਹੈ। ਹੁਣ ਉਹਨਾਂ ਤੇ ਮਾਰ ਹੀ ਮਾਰ ਪੈ ਗਈ ਸੀ, ਉਹਨਾਂ ਨੇ ਜੋ ਮਾੜਾ ਕੰਮ ਕਰਿਆ ਸੀ ਉਸ ਦੀ ਉਹਨਾਂ ਨੂੰ ਸਜ਼ਾ ਮਿਲਣੀ ਸ਼ੁਰੂ ਹੋ ਗਈ ਸੀ। ਉਹਨਾਂ ਦੀ ਜਿਹੜੀ ਨਜਾਇਜ਼ ਪ੍ਰਾਪਰਟੀ ਸੀ ਸਾਰੀ ਸੀਜ਼ ਕਰ ਦਿੱਤੀ ਜਾਂਦੀ ਹੈ ਤੇ ਉਹਨਾਂ ਨੂੰ ਜੇਲ੍ਹ ਵਿੱਚ ਪਾ ਦਿੱਤਾ ਜਾਂਦਾ ਹੈ। ਐਸੇ ਤਰ੍ਹਾਂ ਐਸਪੀ ਸਾਹਿਬ ਨੇ ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਸੀ। ਤਾਂ ਫਿਰ ਗੁਰਮੀਤ ਤੇ ਹੈਲਪਰ ਬਹੁਤ ਜ਼ਿਆਦਾ ਖੁਸ਼ ਸੀ ਕਿ ਐਸਪੀ ਸਾਹਿਬ ਕਿੰਨੇ ਚੰਗੇ ਬੰਦੇ ਨੇ, ਉਹ ਤਾਂ ਵੱਡੇ ਅਧਿਕਾਰੀਆਂ ਨੂੰ ਐਵੇਂ ਹੀ ਸਮਝਦੇ ਸੀ ਕਿ ਉਹ ਕੁਝ ਨਹੀਂ ਕਰਦੇ, ਉਹਨਾਂ ਨੂੰ ਤਾਂ ਮਿਲਣ ਵਾਸਤੇ ਵੀ ਟਾਈਮ ਲੈਣਾ ਪੈਂਦਾ ਹੈ। ਪਰ ਅੱਜ ਉਹਨਾਂ ਨੂੰ ਪਤਾ ਲੱਗਿਆ ਸੀ ਕਿ ਕਈ ਵੱਡੇ ਅਧਿਕਾਰੀ ਵੀ ਬਹੁਤ ਚੰਗੇ ਹੁੰਦੇ ਨੇ, ਜਿਹੜੇ ਜਨਤਾ ਦੇ ਵਿੱਚ ਆ ਕੇ ਇਨਸਾਫ ਕਰਦੇ ਨੇ ਤੇ ਲੋਕਾਂ ਦੀ ਮਦਦ ਕਰਦੇ ਨੇ।
ਜਿਵੇਂ ਕਿ ਅੱਜ ਐਸਪੀ ਸਾਹਿਬ ਨੇ ਕੀਤੀ। ਹੁਣ ਉਹ ਬਹੁਤ ਜ਼ਿਆਦਾ ਖੁਸ਼ ਸੀ ਤਾਂ ਖੁਸ਼ ਹੋ ਕੇ ਉਹ ਪ੍ਰਧਾਨ ਨੂੰ ਫੋਨ ਕਰਦੇ ਨੇ ਤੇ ਕਹਿੰਦੇ ਨੇ ਕਿ ਐਸਪੀ ਸਾਹਿਬ ਨੇ ਤਾਂ ਸਾਰੇ ਪੁਲਿਸ ਵਾਲਿਆਂ ਨੂੰ ਇੱਥੋਂ ਸਸਪੈਂਡ ਕਰ ਦਿੱਤਾ ਹੈ ਤੇ ਬਕਾਇਦਾ ਉਹਨਾਂ ਨੂੰ ਥਾਣੇ ਵੀ ਲੈ ਗਏ ਨੇ। ਜਿਵੇਂ ਆ ਪ੍ਰਧਾਨ ਸਾਹਿਬ ਨੇ ਇਹ ਗੱਲ ਸੁਣੀ ਸੀ ਤਾਂ ਫਿਰ ਉਹ ਕਹਿੰਦਾ ਹੈ ਕਿ ਵਾਹਿਗੁਰੂ ਜੋ ਕਰਦਾ ਹੈ ਸਭ ਚੰਗਾ ਹੀ ਕਰਦਾ ਹੈ, ਉਸਨੇ ਸਾਡੀ ਸੁਣ ਲਈ ਤੇ ਉਸਨੇ ਹੀ ਇਸ ਮੁਸ਼ਕਿਲ ਚੋਂ ਸਾਨੂੰ ਕੱਢਿਆ ਹੈ। ਐਸੇ ਤਰ੍ਹਾਂ ਉਹ ਵੀ ਐਸਪੀ ਸਾਹਿਬ ਦਾ ਬਹੁਤ ਜ਼ਿਆਦਾ ਧੰਨਵਾਦ ਕਰਦੇ ਨੇ ਕਿ ਐਸਪੀ ਸਾਹਿਬ ਨੇ ਮੌਕੇ ਤੇ ਕਾਰਵਾਈ ਕੀਤੀ ਤੇ ਦੋਸ਼ੀਆਂ ਨੂੰ ਸਜ਼ਾ ਦਿੱਤੀ। ਉਸ ਦਿਨ ਤੋਂ ਬਾਅਦ ਐਸਪੀ ਸਾਹਿਬ ਦਾ ਇਹ ਕਾਰਨਾਮਾ ਹਰ ਇੱਕ ਬੰਦੇ ਨੂੰ ਪਤਾ ਲੱਗ ਜਾਂਦਾ ਹੈ ਤੇ ਜਿਹੜਾ ਵੀ ਸੁਣਦਾ ਹੈ ਐਸਪੀ ਸਾਹਿਬ ਦੀ ਵਾਹ ਵਾਹ ਕਰਦਾ ਹੈ ਤੇ ਨਾਲੇ ਕਹਿੰਦਾ ਹੈ ਕਿ ਅਧਿਕਾਰੀ ਹੋਣ ਤਾਂ ਇਦਾਂ ਦੇ ਹੋਣ ਜੋ ਲੋਕਾਂ ਦੀ ਸੁਣਦੇ ਨੇ ਤੇ ਲੋਕਾਂ ਦੀ ਮਦਦ ਕਰਦੇ ਨੇ। ਤਾਂ ਹੁਣ ਐਸਪੀ ਸਾਹਿਬ ਦਾ ਹੌਲੀ ਹੌਲੀ ਨਾਮ ਆਉਣ ਲੱਗਿਆ ਸੀ। ਤਾਂ ਦੋਸਤੋ, ਸਾਰੇ ਪੁਲਿਸ ਵਾਲੇ ਬੇਈਮਾਨ ਨਹੀਂ ਹੁੰਦੇ, ਪਰ ਕੁਝ ਪੁਲਿਸ ਵਾਲੇ ਇਦਾਂ ਦੇ ਹੁੰਦੇ ਨੇ ਜੋ ਪੂਰੇ ਪੁਲਿਸ ਡਿਪਾਰਟਮੈਂਟ ਨੂੰ ਬਦਨਾਮ ਕਰ ਦਿੰਦੇ ਨੇ। ਅੱਜ ਵੀ ਬਹੁਤ ਇਦਾਂ ਦੇ ਪੁਲਿਸ ਵਾਲੇ ਨੇ ਜੋ ਰਿਸ਼ਵਤ ਦਾ 1 ਰੁਪਿਆ ਤੱਕ ਨਹੀਂ ਲੈਂਦੇ, ਬਹੁਤ ਇਮਾਨਦਾਰੀ ਨਾਲ ਆਪਦੀ ਡਿਊਟੀ ਕਰਦੇ ਨੇ। ਤਾਂ ਦੋਸਤੋ, ਇਹ ਕਹਾਣੀ ਦੱਸਣ ਦਾ ਮਕਸਦ ਕਿਸੇ ਨੂੰ ਦੁਖੀ ਕਰਨਾ ਜਾਂ ਪਰੇਸ਼ਾਨ ਕਰਨਾ ਨਹੀਂ ਹੈ। ਇਹ ਕਹਾਣੀ ਸਾਨੂੰ ਦੱਸਦੀ ਹੈ ਕਿ ਜੋ ਬੇਈਮਾਨੀ ਦਾ ਪੈਸਾ ਹੁੰਦਾ ਹੈ ਉਹ ਕਦੇ ਨਹੀਂ ਫਲਦਾ ਫੁੱਲਦਾ। ਹਮੇਸ਼ਾ ਇਮਾਨਦਾਰੀ ਦਾ ਪੈਸਾ, ਦਸੇ ਨੋਹਾਂ ਦੀ ਕਿਰਤ ਕਮਾਈ ਹੀ ਫਲਦੀ ਫੁੱਲਦੀ ਹੈ। ਉਹ ਭਾਵੇਂ ਥੋੜੀ ਹੋਵੇ ਪਰ ਉਹ ਕਮਾਈ ਬਰਕਤ ਕਰਦੀ ਹੈ। ਪਰ ਬੇਈਮਾਨੀ ਦਾ ਪੈਸਾ ਜਿਵੇਂ ਆਂਦਾ ਹੈ ਉਵੇਂ ਹੀ ਨਿਕਲ ਜਾਂਦਾ ਹੈ। ਕੋਈ ਬਿਮਾਰ ਹੋ ਜਾਂਦਾ ਹੈ, ਕਿਸੇ ਦਾ ਬੱਚਾ ਬਿਮਾਰ ਹੋ ਜਾਂਦਾ ਹੈ, ਕੋਈ ਆਪ ਬਿਮਾਰ ਹੋ ਜਾਂਦਾ ਹੈ ਤੇ ਕਿਸੇ ਦੇ ਕਿਤੇ ਲੱਗ ਜਾਂਦੇ ਹੈ, ਕਿਸੇ ਦੇ ਕਿਤੇ ਲੱਗ ਜਾਂਦੇ ਹੈ। ਐਸੇ ਤਰ੍ਹਾਂ ਬੇਈਮਾਨੀ ਦਾ ਪੈਸਾ ਕਦੇ ਘਰੇ ਨਹੀਂ ਟਿਕਦਾ, ਸਗੋਂ ਇਹ ਦੁੱਖ ਤੇ ਕਲੇਸ਼ ਘਰੇ ਲੈ ਕੇ ਆਂਦਾ ਹੈ। ਐਸੇ ਤਰ੍ਹਾਂ ਦੋਸਤੋ, ਹਮੇਸ਼ਾ ਕਿਰਤ ਕਮਾਈ ਕਰਨੀ ਚਾਹੀਦੀ ਹੈ, ਦਸੇ ਨੋਹਾਂ ਨਾਲ ਕੀਤੀ ਗਈ ਹੀ ਕਮਾਈ ਨਾਲ ਆਪਦੀ ਜ਼ਿੰਦਗੀ ਲੰਘਾਣੀ ਚਾਹੀਦੀ ਹੈ। ਤਾਂ ਦੋਸਤੋ, ਤੁਹਾਡਾ ਕੀ ਕਹਿਣਾ ਐਸਪੀ ਸਾਹਿਬ ਦੇ ਬਾਰੇ 'ਚ ਤੇ ਕੀ ਕਹਿਣਾ ਤੁਹਾਡਾ ਉਸ ਪੁਲਿਸ ਵਾਲੇ ਦੇ ਬਾਰੇ 'ਚ? ਕਮੈਂਟ ਬਾਕਸ 'ਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਕੇ ਜਾਇਓ ਦੋਸਤੋ। ਧੰਨਵਾਦ।